ਬੋਲਿਆ, ਨਹੀਂ ਆਏ ਤਾਂ ਪਾਪ ਹੈ। ਹੁਣ ਕੀ ਕਰਾਂ? ਇੱਕੋ ਰਸਤਾ ਰਹਿ ਗਿਆ, ਚੁੱਪ ਕਰ ਗਈ, ਬੋਲਿਆ ਨਹੀਂ ਕੁਝ ਵੀ, ਦਰਵਾਜ਼ਾ ਭੇੜ ਲਿਆ। ਇਹ ਜ਼ਿੰਦਗੀ ਵਿੱਚ ਤੁਹਾਡੇ ਗੱਲ ਕੰਮ ਆਏਗੀ। ਜਿੱਥੇ ਤੁਹਾਨੂੰ ਐਂ ਲੱਗੇ ਵੀ ਬੋਲਣ ਨਾਲ ਵੀ ਪਾਪ ਹੋ ਸਕਦਾ, ਉੱਥੇ ਚੁੱਪ ਰਹਿਣਾ ਚਾਹੀਦਾ। ਪਾਤਸ਼ਾਹ ਨੇ ਇੱਕ ਬਾਣੀ ਅੰਦਰ ਬਚਨ ਕਿਹਾ, ਸਭ ਤੋਂ ਵੱਡਾ ਪਾਪ ਪਤਾ ਕਿਹੜਾ ਹੈ? ਆਪਣੇ ਜਨਮ ਦੇਣ ਵਾਲੇ ਮਾਂ ਪਿਓ ਨਾਲ ਝਗੜਾ ਕਰਨਾ, ਮਾਂ ਪਿਓ ਦੀ ਤੌਹੀਨ ਕਰਨੀ ਸਭ ਤੋਂ ਵੱਡਾ ਪਾਪ ਹੈ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਜਨਮ ਦੇਣ ਵਾਲੇ ਮਾਂ ਪਿਓ ਨਾਲ ਝਗੜਾ ਕਰਨਾ ਪਾਪ ਹੈ। ਤੇ ਕਈ ਵਾਰ ਮਾਂ ਪਿਓ ਨਾਲ ਵਿਚਾਰ ਨਹੀਂ ਮਿਲਦੀ ਭਾਈ। ਉੱਥੇ ਸੰਗਤ ਪੁੱਛਦੀ ਹੈ, ਜੀ ਕੀ ਕਰੀਏ, ਸਾਡੀ ਮਾਈ ਦੀ ਵਿਚਾਰ ਨਹੀਂ ਮਿਲਦੀ ਸਾਡੇ ਨਾਲ। ਇਹ ਜ਼ਰੂਰੀ ਨਹੀਂ ਕਿ ਵਿਚਾਰਾਂ ਮਿਲਣ। ਜੇ ਮਾਂ ਪਿਓ ਨਾਲ ਵਿਚਾਰ ਨਾ ਮਿਲੇ, ਉੱਥੇ ਇੱਕ ਰਸਤਾ ਤੁਹਾਡੇ ਭਲੇ 'ਚ ਰਹੇਗਾ, ਚੁੱਪ ਕਰ ਜਾਓ, ਅੱਗੋਂ ਨਾ ਬੋਲੋ। ਅਲੱਗ ਰਹਿਣਾ ਹੈ, ਉਹ ਵੱਖਰੀ ਗੱਲ ਹੈ, ਪਰ ਮੋਹਰੇ ਬੋਲ ਕੇ ਪਾਪ ਨਾ ਇਕੱਠੇ ਕਰਿਓ। ਆਪਣੇ ਮਾਂ ਪਿਓ ਨਾਲ ਝਗੜਾ ਨਹੀਂ ਕਰਨਾ, ਚੁੱਪ ਕਰਕੇ ਅਲੱਗ ਹੋ ਜਾਣਾ, ਉਹ ਅਲੱਗ ਗੱਲ ਹੈ। ਝਗੜਾ ਕਰਕੇ ਪਾਪ ਨਾ ਕਰਿਓ। ਕਿਉਂ? ਅਲੱਗ ਹੋਇਆ ਫਿਰ ਕਦੇ ਇਕੱਠਾ ਹੋ ਸਕਦਾ ਹੈ। ਮਾਂ ਪਿਓ ਦੀ ਤੋਹੀਨ ਕਰਕੇ ਖੱਟਿਆ ਪਾਪ ਤੁਹਾਨੂੰ ਦਰਗਾਹ 'ਚ ਵੀ ਲੇਖਾ ਦੇਣਾ ਪੈਣਾ। ਇਸ ਲਈ ਝਗੜਾ ਨਹੀਂ ਕਰਨਾ। ਉੱਥੇ ਇੱਕੋ ਰਸਤਾ ਹੈ, ਚੁੱਪ ਕਰ ਜਾਓ। ਜੇ ਮਾਂ ਪਿਓ ਨੇ ਕੁਝ ਬੋਲ ਦਿੱਤਾ, ਫਿਰ ਕੀ ਹੋ ਗਿਆ? ਇੰਨੇ ਮਹੀਨੇ ਆਪਣਾ ਗੰਦ ਧੋਂਦੇ ਰਹੇ ਨੇ, ਇੰਨੇ ਮਹੀਨੇ ਸਾਨੂੰ ਨਵ੍ਹਾਉਂਦੇ ਧੁਲਾਉਂਦੇ ਰਹੇ ਨੇ, ਇੰਨਾ ਮਾਂ ਨੇ ਕਸ਼ਟ ਝੱਲਿਆ, ਜੇ ਕੋਈ ਦੋ ਸ਼ਬਦ ਬੋਲ ਵੀ ਦਿੱਤੇ ਫਿਰ ਕੀ ਹੋ ਗਿਆ? ਮਾਂ ਨੇ ਹੀ ਬੋਲੇ ਨੇ, ਕਿੰਨੀ ਕੁ ਇੱਜ਼ਤ ਘਟ ਗਈ? ਜੇ ਮਾਂ ਪਿਓ ਨੇ ਕੋਈ ਬੋਲ ਵੀ ਦਿੱਤਾ ਫਿਰ ਕੀ ਹੋ ਗਿਆ? ਪਹਿਲਾਂ ਲੋਕ ਇਸ ਗੱਲ ਤੇ ਪਾਬੰਦ ਰਹਿੰਦੇ ਸਨ। ਮੈਂ ਉਹ ਬੰਦੇ ਵੇਖੇ ਨੇ ਜਿਹੜੇ ਜਵਾਨ ਵੀ ਹੋ ਗਏ, ਦਾੜ੍ਹੀ ਵੀ ਮੂੰਹ ਤੇ ਆ ਗਈ, ਵਿਆਹੇ ਵੀ ਗਏ, ਜਦੋਂ ਪਿਓ ਨੂੰ ਗੁੱਸਾ ਆਉਂਦਾ ਸੀ ਨਾ, ਵਿਆਹੇ ਪੁੱਤ ਤੇ ਵੀ ਜੁੱਤੀ ਖੋਲ੍ਹ ਲੈਂਦਾ ਸੀ। ਤੇ ਮੋਹਰਿਓਂ ਪੁੱਤ ਇੰਨੇ ਧਰਮੀ ਹੁੰਦੇ ਸੀ, ਭਾਵੇਂ ਵਿਆਹੇ ਹੁੰਦੇ ਸੀ ਬੱਚਿਆਂ ਵਾਲੇ, ਬਾਪੂ ਅੱਗੇ ਨਹੀਂ ਸੀ ਕਦੇ ਬੋਲਦੇ, ਹੱਥ ਜੋੜ ਲੈਂਦੇ ਸੀ। ਇਹ ਯਾਦ ਰੱਖਿਓ, ਸਭ ਤੋਂ ਵੱਡਾ ਧਰਮ ਹੈ ਆਪਣੇ ਮਾਂ ਪਿਓ ਦਾ ਸਤਿਕਾਰ ਕਰਨਾ, ਸਭ ਤੋਂ ਵੱਡਾ ਪਾਪ ਹੈ ਮਾਂ ਪਿਓ ਨਾਲ ਝਗੜਾ ਕਰਨਾ। ਉੱਥੇ ਫਿਰ ਇੱਕੋ ਹੀ ਰਸਤਾ ਤੁਹਾਡੇ ਕੋਲ, ਚੁੱਪ। ਅੱਜ ਹੁਣ ਗੁਰਮਤਿ ਵਿੱਚ ਮਾਤਾ ਭਰਾਈ ਨੇ ਕਿਹਾ, ਜੇ ਮੈਂ ਬੋਲਿਆ ਸੱਚ ਤਾਂ ਗੁਰੂ ਦਾ ਬਚਨ ਟੁੱਟਦਾ ਹੈ, ਜੇ ਮੈਂ ਬੋਲਿਆ ਝੂਠ ਤਾਂ ਸਿਰ ਤੇ ਪਾਪ ਚੜ੍ਹਦਾ ਹੈ। ਇੱਕੋ ਹੀ ਰਸਤਾ ਰਹਿ ਗਿਆ, ਚੁੱਪ ਕਰ ਗਈ, ਦਰਵਾਜ਼ਾ ਭੇੜ ਲਿਆ। ਬਾਬਾ ਬੁੱਢਾ ਸਾਹਿਬ ਨੇ ਬਚਨ ਕਹੇ ਸੰਗਤ ਨੂੰ, ਭਾਈ ਜੇ ਗੁਰੂ ਨਾਨਕ ਦੇ ਦਰਸ਼ਨ ਕਰਨੇ, ਬਾਣੀ ਪੜ੍ਹੋ ਗੁਰੂ ਨਾਨਕ ਦੀ। ਜੇ ਦਰਸ਼ਨ ਕਰਨੇ, ਆਓ ਸ਼ਬਦ ਪੜ੍ਹੀਏ, ਆਪੇ ਦਰਸ਼ਨ ਦੇਣਗੇ। ਸਾਰੀ ਸੰਗਤ ਮਿਲ ਕੇ ਪੜ੍ਹਨ ਲੱਗ ਪਈ, ਤੂੰ ਦਰਿਆਉ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਜੈ ਜੈ ਦੇਖਾਂ ਤੈ ਤੈ ਤੂੰ ਹੀ, ਤੁਝ ਤੇ ਨਿਕਸੀ ਫੂਟ ਮਰਾਂ। ਤੂੰ ਦਰਿਆਉ ਦਾਨਾ ਬੀਨਾ। ਇੱਕੋ ਹੀ ਸ਼ਬਦ ਦਾ ਕੀਰਤਨ ਪੂਰਾ ਨਾ ਹੋਇਆ, ਇੰਨੇ ਨੂੰ ਧੰਨ ਗੁਰੂ ਅੰਗਦ ਸਾਹਿਬ ਆਪੇ ਹੀ ਦਰਵਾਜ਼ਾ ਖੋਲ੍ਹ ਕੇ ਬਾਹਰ ਆ ਗਏ, ਦਰਸ਼ਨ ਦਿੱਤੇ ਸੰਗਤ ਨੂੰ। ਬਾਅਦ ਵਿੱਚ ਮਾਤਾ ਭਿਰਾਈ ਨੇ ਪੁੱਛਿਆ, ਬਾਬਾ ਬੁੱਢਾ, ਤੈਨੂੰ ਕਿਵੇਂ ਪਤਾ ਲੱਗਾ ਗੁਰੂ ਅੰਗਦ ਸਾਹਿਬ ਮੇਰੇ ਘਰ ਨੇ, ਜਦੋਂ ਮੈਂ ਤੈਨੂੰ ਜਵਾਬ ਹੀ ਨਹੀਂ ਕੋਈ ਦਿੱਤਾ, ਚੁੱਪ ਕਰਕੇ ਦਰਵਾਜ਼ਾ ਭੇੜ ਲਿਆ। ਬਾਬਾ ਬੁੱਢਾ, ਤੈਨੂੰ ਕਿਵੇਂ ਪਤਾ ਲੱਗਾ ਗੁਰੂ ਅੰਗਦ ਸਾਹਿਬ ਮੇਰੇ ਘਰ ਨੇ? ਬਾਬੇ ਬੁੱਢੇ ਨੇ ਇੱਕ ਗੱਲ ਕਹੀ, ਮਾਤਾ, ਜਿਹਦੇ ਘਰ ਵਿੱਚ ਗੁਰੂ ਵਸਿਆ ਹੋਵੇ, ਉਹਦਾ ਚਿਹਰਾ ਦੱਸਣ ਲੱਗ ਪੈਂਦਾ, ਇਹਦੇ ਘਰ 'ਚ ਗੁਰੂ ਰਹਿੰਦਾ। ਉਹਦੀਆਂ ਅੱਖਾਂ ਦਾ ਨੂਰ ਬੋਲਦਾ, ਇਹਦੇ ਘਰ ਵਿੱਚ ਗੁਰੂ ਹੈ। ਉਹ ਜਿਹਦੇ ਅੰਦਰ ਹਿਰਦੇ ਘਰ 'ਚ ਗੁਰੂ ਹੋਵੇ, ਉਹਦੀਆਂ ਅੱਖਾਂ ਦਾ ਨੂਰ, ਚਿਹਰੇ ਦਾ ਨੂਰ ਦੱਸਦਾ, ਇਹਦੇ ਘਰ ਵਿੱਚ ਗੁਰੂ ਹੈ। ਫਿਰ ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਨਜ਼ਰ ਆਉਂਦਾ। ਕਿਉਂ? ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਫਿਰ ਉਹ ਜੋ ਗੁਰੂ ਤੋਂ ਮੰਗ ਲੈ ਮਿਲਦਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਦਾ ਵਿਆਹ ਨਿਸ਼ਚਿਤ ਹੋਇਆ ਬਸੰਤ ਪੰਚਮੀ ਦੇ ਦਿਨ। ਇਤਿਹਾਸ ਕਹਿੰਦਾ ਰਿਸ਼ਤਾ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਨਿਸ਼ਚਿਤ ਕਰ ਦਿੱਤਾ ਆਪਣੀ ਹਯਾਤੀ ਵਿੱਚ। ਛੋਟੀ ਉਮਰ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਰਿਸ਼ਤਾ ਪੱਕਾ ਕਰ ਦਿੱਤਾ। ਸੰਗਤ ਲਾਹੌਰ ਦੀ ਸੀ, ਰਿਸ਼ਤਾ ਪੱਕਾ ਹੋ ਗਿਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਸ਼ਹਾਦਤ ਦੇਣੀ ਪਈ। ਉਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੀ ਉਮਰ 9 ਸਾਲ ਦੀ ਸੀ। 9 ਸਾਲ ਦੀ ਉਮਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। 1675 ਈਸਵੀ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦ ਹੋ ਗਏ। ਉਹਨਾਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ। ਥੋੜ੍ਹੇ ਸਾਲ ਲੰਘ ਗਏ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਮਰ ਵਿਆਹ ਦੇ ਯੋਗ ਹੋਈ, ਤਾਂ ਮਾਤਾ ਗੁਜਰੀ ਜੀ ਨੂੰ ਸੰਗਤ ਨੇ ਬੇਨਤੀ ਕੀਤੀ, ਮਾਤਾ ਜੀ, ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਗੋਬਿੰਦ ਰਾਏ ਮਹਾਰਾਜ ਦੀ ਮਾਂ ਵੀ ਤੁਸੀਂ ਤੇ ਪਿਓ ਵੀ ਤੁਸੀਂ ਹੋ, ਉਮਰ ਵਿਆਹ ਦੇ ਯੋਗ ਹੈ, ਹੁਣ ਕਿਰਪਾ ਕਰੋ, ਜਿਹੜਾ ਰਿਸ਼ਤਾ ਕੀਤਾ ਹੋਇਆ, ਜੇ ਤੁਹਾਡੀ ਆਗਿਆ ਹੋਏ, ਵਿਆਹ ਦੇ ਦਿਨ ਬੰਨ੍ਹ ਲਈਏ। ਮਾਂ ਗੁਜਰੀ ਨੂੰ ਬਹੁਤ ਖੁਸ਼ੀ ਹੋਈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਕਿੰਨਿਆਂ ਸਾਲਾਂ ਬਾਅਦ ਘਰ ਵਿੱਚ ਖੁਸ਼ੀ ਆਉਣ ਲੱਗੀ ਹੈ। ਸੰਗਤ ਇਕੱਠੀ ਕੀਤੀ, ਮਾਮਾ ਕਿਰਪਾਲ ਚੰਦ ਜੀ ਨੂੰ ਸੱਦਿਆ।
ਮਾਮਾ ਕਿਰਪਾਲ ਚੰਦ ਜੀ ਨੂੰ ਸੱਦ ਕੇ ਵਿਆਹ ਦਾ ਦਿਨ ਨਿਸ਼ਚਿਤ ਕਰ ਦਿੱਤਾ। ਬਸੰਤ ਪੰਚਮੀ ਵਿਆਹ ਦਾ ਦਿਨ। ਔਰ ਸਾਧ ਸੰਗਤ ਲਾਹੌਰ ਤੋਂ ਕੁੜਮ ਆਏ ਹੋਏ ਸਨ। ਜਦੋਂ ਵਿਆਹ ਦਾ ਵਹਿ ਕੇ ਦਿਨ